ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ ਤੁਹਾਡਾ। ਤੇ ਮੈਂ ਕਰਨ ਤੇ ਤੁਸੀਂ ਮੇਰੇ ਵੀਰ ਕਰਨ ਵੀਰ, ਆਪਣਾ ਊਂ ਨਾਮ ਆ ਪੱਕਾ, ਠੀਕ ਹੈ। ਲੱਭੀ, ਤੇਰਾ ਨਾਂ ਦੱਸ ਦੇ ਓਏ, ਤੇਰੇ ਵੀ ਸਾਨੂੰ ਪਤਾ ਤਾਂ ਹੈਗਾ ਵੀ ਤੂੰ ਲੱਭੀ ਡਾਊਨ ਆ, ਦੱਸ ਦੇ। ਅੱਜ ਤੁਹਾਨੂੰ ਅਸੀਂ ਨਵੇਂ DON TEAM ਸਾਡੀ ਰਿਸ਼ਤੇਦਾਰੀ ਚੋਂ ਦਿਖਾਉਣੇ ਡਾਊਨ ਦੀ। ਨੂਰਪ੍ਰੀਤ, ਇੱਧਰ ਗੱਲ ਸੁਣ, ਇੱਧਰ ਦੱਸ ਦੇ, ਹਾਏ ਕਰਦੇ ਸਾਰਿਆਂ ਨੂੰ। ਨਾ ਨਾਂ ਦੱਸ ਦੇ ਤੇਰਾ।
ਨੂਰਵੀਰ।
ਤੇ ਉਹ ਕਲਾਸ ਕਲੂਸ ਦੱਸ ਦੇ, ਪਿੰਡ ਪੁੰਡ ਦੱਸ ਦੇ ਤੇਰਾ। ਤੇ ਇਹਨਾਂ ਨੇ ਦੱਸ ਦੇ ਕੀ ਖਾਈ ਜਾਨੀ ਆ, ਦੱਸ ਦੇ।
ਅਨਾਰ।
ਹੈਂ?
ਅਨਾਰ।
ਤੇ ਉਹ ਪਿੰਡ ਕਿਹੜਾ ਪਿੰਡ?
ਪਿੰਡ ਭੁੱਲ ਗਈ।
ਹਾਂ, ਪਿੰਡ ਪਿੰਡ ਭੁੱਲ ਗਈ, ਦੱਸ ਕੀ ਆ?
ਦੂਰੂ ਤਿਆਰੇ।
ਹੈਂ?
ਸਹੀ ਹੈ ਨਾ?
ਦੱਸ ਕੀ ਕਿਹੜਾ ਪਿੰਡ ਆ?
ਪਤਾ ਨਹੀਂ।
ਚੱਲ ਦੁਬਾਰੇ ਨਾਂ ਦੱਸ ਤੇਰਾ ਕੀ ਆ।
ਨੂਰਵੀਰ।
ਤੇ ਊਂ ਪਿੰਡ ਕਿਹੜਾ ਤੇਰਾ? ਹੈਂ? ਗੁਰੂਸਰ।
ਗੁਰੂ ਸਾਹਿਬ।
ਗੁਰੂਸਰ ਪਿੰਡ ਆ ਕਿਹੜਾ?
ਤੁਹਾਡਾ ਪਿੰਡ?
ਨਹੀਂ, ਤੁਹਾਡਾ ਪਿੰਡ।
ਸਾਡਾ ਗੁਰੂ ਸਾਹਿਬ।
ਠੀਕ ਹੈ, ਤੁਹਾਡਾ। ਤੇ ਪਹਿਲਾਂ ਤੁਸੀਂ ਸਾਡਾ ਪਿੰਡ ਸਮਝ ਗਈ ਸੀ ਤੂੰ? ਅੱਛਾ, ਨਾ ਨਾ, ਆਪਣਾ ਪਿੰਡ ਤਾਂ ਇਹ ਗੁਰੂ ਕੇ। ਤੇ ਇੱਧਰ ਕੀ ਐਂ ਦੱਸ ਦੇ ਕੀ ਖਾਈ ਜਾਂਦੀ ਆ?
ਅਨਾਰ।
ਕਿਵੇਂ ਸਵਾਦ ਲੱਗਿਆ ਅਨਾਰ?
ਹਾਂ।
ਠੀਕ ਆ। ਤੇ ਕਿਵੇਂ ਕਿਵੇਂ ਕਿੱਦਾਂ ਦਾ ਲੱਗਿਆ ਤੈਨੂੰ ਇੱਥੇ ਆ ਕੇ ਗੁਰੂ ਕੇ?
ਵਧੀਆ।
ਅੱਛਾ, ਤੇ ਕਿਹਦੇ ਕਿਹਦੇ ਨਾਲ ਮਿਲੀ ਆ ਤੂੰ? ਸਾਰੇ ਨਾਂ ਦੱਸ ਦੇ, ਕਿਹਦੇ ਨਾਲ ਕਿਹਦੇ ਨਾਲ ਮਿਲ ਗਈ ਤੂੰ?
ਸਾਰਿਆਂ ਨਾਲ।
ਜਿਹੜੇ ਤੇਰੇ ਯਾਰ ਦੋਸਤ ਬਣ ਗਏ, ਕਿਹੜੇ ਕਿਹੜੇ ਬਣ ਗਏ?
ਪਤਾ ਨਹੀਂ।
ਹੈਂ? ਪਤਾ ਨਹੀਂ ਤੈਨੂੰ? ਤੇ ਇਹਨੂੰ ਜਾਣਦੀ ਆ ਤੂੰ, ਆਹ ਬੰਦੇ ਨੂੰ?
ਹੂੰ।
ਕੌਣ ਆ ਇਹ?
ਪਤਾ ਨਹੀਂ।
ਇਹ ਉਹ ਆ ਲੱਭੀ ਡੌਨ, ਸਾਡੀ ਟੀਮ DON TEAM ਦਾ ਮੈਂਬਰ ਸੀਗਾ ਇਹ। ਇਹ ਬੰਦਾ ਵੀ ਸਾਡੀਆਂ ਵੀਡੀਓ ਵੀਡੀਓ 'ਚ ਉਹ ਕਰਦਾ, ਐਕਟਿੰਗ ਕਰਦਾ ਇਹ ਬੰਦਾ। ਤੇਰਾ ਨਾਂ ਕੀ ਸੀਗਾ? ਭੁੱਲ ਗਿਆ ਮੈਂ। ਸਿੱਧੂ ਤੇਰਾ ਨਾਂ?
ਨੂਰਵੀਰ।
ਨੂਰ ਵੀਰ। ਉਹ ਫੌਜੀ ਦਾ ਨਾਂ ਕੀ ਸੀਗਾ?
ਨਵਤੀਰਥ।
ਹੁਣ ਕਹਿ ਦੱਸ।
ਨਹੀਂ।
ਉੱਚੀ ਤੇ ਨਹੀਂ।
ਨਹੀਂ।
ਥੋੜ੍ਹਾ ਜਿਹਾ।
ਨਹੀਂ।
ਹਾਂ ਬਾਪਾ, ਉੱਥੇ ਮੈਂ ਉਹ ਹੋ ਗਿਆ ਨਾ ਯਾਰ, ਬਾਬੇ ਦੇ ਉੱਥੇ ਟੋਪੀਆਂ ਲਾਹੁਣ ਲੱਗ ਗਏ ਉੱਥੇ।
ਹੂੰ। ਕਿਹੜੇ ਥਾਂ ਓਏ?
ਬਾ ਫਤਿਹਗੜ੍ਹ ਸਾਹਿਬ।
ਕਿਉਂ?
ਪਤਾ ਨਹੀਂ ਯਾਰ, ਉਹ ਕੋਈ ਮੁੰਡੇ ਸੀਗੇ ਵਿਚਾਰੇ ਤੇ ਉਹ ਉਹਨੂੰ ਪਤਾ ਨਹੀਂ ਟੋਪੀਆਂ ਲਾਹੁਣ ਲੱਗ ਗਏ ਸਾਰਿਆਂ ਦੇ।
ਸਾਰੇ ਰਹਿਣ ਲੱਗੇ?
ਹਾਂ, ਵੀ ਜਿਨ੍ਹਾਂ ਦੇ ਟੋਪੀਆਂ ਲੈਤੀਆਂ ਵੀ ਪੱਟ ਕੇ ਵੀ ਉਹਨੇ ਨਹੀਂ ਵੀ ਉਹ ਕਹਿੰਦੇ ਵੀ ਜਿਹਨਾਂ ਦੀ ਟੋਪੀ ਤੁਸੀਂ ਵੀ ਉਹ ਕਰਦੇ ਹੋ, ਵੀ ਇਹਨਾਂ ਦਾ ਵੀ ਤੁਸੀਂ ਆਦਰ ਨਹੀਂ ਕਰਦੇ, ਐਂ ਨਹੀਂ ਕਰਦੇ, ਵੀ ਤੁਸੀਂ ਗੁਰੂ ਦੀ ਧਰਤੀ 'ਤੇ ਫਿਰਦੇ ਹੋ।
ਵੀ ਵੀ ਪਟਕੇ ਲੈਣ। ਹਾਂ।
ਅਤੇ ਉਹ ਕਹਿੰਦੇ ਵੀ ਫਿਰ ਉਹ ਟੋਪੀਆਂ ਵੀ ਬਾਹਲਾ ਕੁਛ ਚੱਲਿਆ, ਬੋਲਣ ਲੱਗ ਗਏ ਲੋਕ।
ਅੱਛਾ।
ਵਿੱਚ ਲੋਕ ਕਹਿੰਦੇ ਵੀ ਤੂੰ ਕੌਣ ਹੁੰਦਾ ਵੀ ਹੈ ਨਾ ਯਾਰ, ਵੀ ਜਵਾਕ ਜਿਹੇ ਸੀ, ਦਾੜੀਆਂ ਵੀ ਨਹੀਂ ਫੁੱਟੀਆਂ, ਵੀ ਇਹਨਾਂ ਨੂੰ ਕਹਿੰਦੇ ਪਤਾ ਤਾਂ ਹੋਣਾ ਨਹੀਂ ਇਤਿਹਾਸ ਬਾਰੇ, ਅਤੇ ਤੁਸੀਂ ਵੀ ਆਹ ਕਰਦੇ ਹੋਗੇ।
ਅੱਛਾ। ਹਾਂ। ਹਾਂ, ਲੋਕ ਹੋ ਕਹਿਣ ਲੱਗ ਹੋਣਗੇ।
ਹਾਂ, ਅਤੇ ਬੜੇ ਉਹ ਕਰਦੇ, ਬੜਾ ਚੱਲਿਆ ਉਹਦਾ ਯਾਰ ਉੱਥੇ ਵੀ।
ਅੱਛਾ। ਤੂੰ ਆਏ ਵੀ ਜਾਂ ਉਥੋਂ ਪਟਕਾ ਲੈ ਲੈਣਾ।
ਹੈਂ?
ਪਟਕੇ ਲੈ ਲੈਣਾ।
ਹਾਂ, ਉਹ ਕਹਿੰਦੇ ਵੀ ਉਹ ਕਹਿੰਦੇ ਤੁਸੀਂ ਪੱਗ ਬੰਨੋ ਜਾਂ ਕੋਈ ਮੁੱਕੇ ਜਾਂ ਕੋਈ ਹੈ ਨਾ ਉਹ ਬੰਨੋ, ਉਹ ਕਰਦੇ ਸੀ ਕਹਿੰਦੇ ਨਾ।
ਸਾਰੇ ਪਟਕੇ ਉਹਨੂੰ ਸੱਤਰੀ ਬੋਲ ਬੋਲ। ਇੰਨਾ ਵਾਲਾ ਹੋ ਆ ਬਸ, ਇੰਨਾ ਵਾਲਾ ਵਾਲਾ।
ਮੇਰੇ ਪੜਕੇ ਨੂੰ
ਹੂੰ
ਸੀਗਾ ਅੱਜ
ਹੈਂ ਆ ਨਾ ਨਾ ਜਿੱਦਣ ਵੀ ਅਗਲੇ ਦਿਨ ਵੀ ਵੀਡੀਓ ਉਦਣ ਉਦਣ ਹੀ ਹੋਈਆਂ ਸੀ, ਜਿੱਦਣ ਬਾਬੇ ਸੀਗੇ ਉਦਣ ਵੀ ਦਿਨ ਚੱਲਦੇ ਸੀਗੇ।
ਉਹ ਕੀਰਤਨ ਨਗਰ ਕੱਢਿਆ ਕੀਰਤਨ ਨਗਰ
ਹੈਂ ਹਾਂ, ਨਹੀਂ ਨਹੀਂ, ਉੱਥੇ ਜਿੱਦਣ, ਹਾਂ ਬਾ ਉਦਣ ਤੋਂ ਪਹਿਲਾਂ, ਨਗਰ ਕੀਰਤਨ ਤੋਂ ਪਹਿਲਾਂ ਉੱਥੇ
ਤੇ ਕਹਿੰਦਾ ਵੀ ਇਹ ਪੜਕੇ ਬੰਨੋ, ਆਹ ਪੜ ਪੜਕੇ ਬੰਨੋ, ਟੋਪੀ ਲਾ ਦੋ।
ਵੀ ਹਾਂ ਉਦੋਂ ਵੀ ਫਿਰਦੇ ਸੀ। ਹਾਂ ਹਾਂ ਹੈਂ
ਟੋਪੀ ਗਲਤ ਆ ਕਿਸੇ ਦੇ ਮਸਲੇ ਦੀ ਲਈ, ਕਿਸੇ ਦੀ ਲਈ, ਕਿਸੇ ਦੀ ਲਈ ਹੁੰਦੀ ਹੈ।
ਹੂੰ
ਤੇ ਬਸ ਕਰ, ਬਸ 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 ਕਰ।
ਹੈਂ ਪਾਪਾ, ਆ ਜੜੀ ਜੀ ਬੂਟੀ ਵਾਲੀ ਹੋ ਗਈ ਨਾ।
ਹੋਰ ਇਹ ਗਾਂ ਥਾਂ ਥਾਂ ਬਦਲਾਉਣਾ ਕਰ ਲੈ।
ਹੈਂ
ਜਮੀ ਵੱਢ ਲਾ ਲਾਂਗੇ ਲੈ ਬਣਾ ਲੈ ਪਰ ਗੋਭੀ ਵੇਖ ਕੇ
ਗੋਭੀ ਤਾਂ ਖਤਮ ਹੋ ਗਈ ਪਈ ਆ, ਲੱਗੇ ਹੋਏ ਬੁੱਝੇ ਜੇ।
ਹੈ ਜੀ। ਲਾ ਓਏ ਬਣਾਈ ਕਰ ਮੈਂ ਤਾਂ ਵੇਖ ਕੇ ਮੈਂ ਮੈਂ ਹੁਣ ਮੜਾ ਗਿਆ ਗਿਆ ਤੇ ਆਇਆ। ਤੂੰ ਮੈਂ ਦੇਖਿਆ ਤੂੰ ਲੈ ਦੇਗਾ।
ਹਾਂ ਦੇ ਲੈ ਜੂਗਾ ਲੱਭੀ, ਲੈ ਜੂਗਾ ਲੱਭੀ, ਲੈ ਜੂਗਾ
ਹਾਂ ਹਾਂ ਬਾਕੀ ਨਹੀਂ ਫੜ ਲਿਖ ਨਹੀਂ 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 ਲੱਗਿਆ
ਲੱਭੀ, ਲੈ ਜੂਗਾ ਨੀਰਾ ਤਾਂ।
ਤੂੰ ਪਾਇਆ।
ਇਹ ਖਾ ਖਾ ਚੱਕ ਚੱਕ ਬਸ ਹੋ ਗਈ, ਚੱਕ ਫੜ ਲੈ।
ਪੰਡ ਬਹੁਤ ਵੱਡੀ ਆ, ਪੰਡ ਬਹੁਤ ਵੱਡੀ ਆ, ਪੰਡ ਹੀ ਵਾਲੀ ਵੱਡੀ ਆ,
ਹਾਂ
ਵੀਰੋ ਨਮਕ।
ਪੰਡ ਬਹੁਤ ਵੱਡੀ ਆ ਯਾਰ।
ਬਾਹਰ ਹੋ ਤੇ ਫਿਰ ਰੱਖ ਮੈਂ ਹੁਣ ਆਇਆ ਉਹ ਮੈਂ ਦੇਖਿਆ
ਪਰ ਹੈ ਹੀ ਵਾਲਾ ਪੰਡ ਚ ਚਕਾਵਾਂ
ਆਇਆ ਲੱਗਿਆ ਸਾਰਾ
ਲੈ ਚੱਕ, ਚੱਕੋ
ਉਹ ਊਂ ਦੂ ਉਂਗਲਾਂ ਲਾਊਗਾ।
ਤੇ ਮੋੜ
ਚੱਕ ਚੱਕੋ ਚੱਕੋ।
ਇਹ ਤਾਂ ਸਿੱਧੇ ਹੋ ਗਿਆ।
ਠੀਕ ਆ, ਲੱਭੀ ਨੂੰ ਬਹੁਤ ਸੋਹਣਾ ਸਿਖਾਤਾ ਤੇ ਲੱਭੀ ਓਕੇ ਬਾਈ ਜਾਂਦਾ ਵੀ ਪੰਡ ਜਾਂਦੇ ਉਹ ਜਾਂਦਾ ਹੈ। ਓਹੋ ਖੜ ਜਾ ਖੜ ਜਾ ਇੱਕ ਮਿੰਟ, ਇਧਰ ਕੰਮ ਟੇਢਾ ਹੋ ਗਿਆ, ਕਹਿੰਦੇ ਪੰਡ ਬਹੁਤ ਭਾਰੀ ਆ। ਇਧਰ ਮੂੰਹ ਦਿਖਾ ਦੇ ਲੱਭੀ ਦਾ ਟੋਪੀ ਦੇ ਨਟ ਤਾਂ ਚੱਕ, ਹੋਰ ਚੱਕ, ਉਹ ਤੇਰੀ ਦੀ ਤਾਂ ਚੱਕ ਮਾਰ ਕੇ ਤਾਂ ਦਾ ਚੱਕ ਲਾ, ਫੇਰ ਹੀ ਦਊਂਗਾ ਟੋਪੀ।
ਆ ਟੋਪੀ ਤੇਰੀ।
ਇੱਧਰ ਕੰਮ ਕਹਿੰਦੇ ਖਤਰਾ ਬਈ, ਰੇਤਾ ਹੋ ਗਿਆ ਪਿਆ ਰੇਤਾ। ਖੜੇ ਹੋਰ ਚੱਕ ਥੋੜੀ, ਹੋਰ ਚੱਕ। ਇੱਧਰ ਰੇਤਾ ਪੈ ਗਿਆ ਸੀਗਾ ਇਹਦੇ, ਇਹਨੂੰ ਕੁੱਟ ਵੀ ਲੱਗੇ ਥੋੜਾ ਜਿਹਾ, ਇਹਨੂੰ ਮੌਕਾ ਮਿਲਿਆ।
ਆ ਆਪਕਾ ਪਾਸੜ ਜਾਊਗਾ ਡਿੱਗੂ। ਦੇਖ ਹਮ ਤੇਰੇ ਹਮ ਖੁੱਲੂ।
ਉਹਨੂੰ ਮਿਲਾ ਦਈਏ ਵੀ ਸਾਡੇ ਗੁਰੂ ਸਰ ਤੋਂ ਨੂਰ ਵੀਰ ਆਈ ਆ ਸਾਡੇ, ਸਾਨੂੰ ਸਾਡੀ ਇਹ ਫੈਨ ਆ। ਇਹ ਮੰਨ ਕੇ ਚੱਲੋ ਵੀ ਸਾਨੂੰ ਮੰਨ ਕੇ ਚੱਲ, ਇਹ ਕਹਿੰਦੀ ਤੁਹਾਡੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਬਾਈ ਜੀ। ਤੇ ਹੋਰ ਦੱਸ ਨੂਰ, ਠੀਕ ਆ? ਵਧੀਆ ਦੱਸ ਹੈ, ਵੀਡੀਓ ਵਧੀਆ ਲੱਗਦਾ ਤੈਨੂੰ ਆਪਣੀਆਂ?
ਨਾ ਵੀ। ਹਾਂ ਹਾਂ।
ਕਿਉਂ ਹੈ? ਹਾਂ ਠੀਕ ਆ।
ਮਗਰ ਤਿੰਨ ਗੱਟੇ ਪੈਂਦੇ ਆ। ਤੇ ਛ- ਜੇ ਆਪਾਂ ਤਿੰਨ ਗੱਟੇ ਹੀ ਪਾਈਏ ਤੇ ਛੱਤੀ ਗੱਟੇ।
ਬਈ ਆਹ ਦੇਖ ਲਓ, ਆਪਾਂ ਬਣਾਈ ਅੱਜ ਮੈਗੀ ਜਮਾ, ਠੀਕ ਹੈ। ਇਹ ਹੁਣ ਤੁਸੀਂ ਆਏ ਨਾ ਆਖੋ ਵੀ ਮੈਂ ਨਹੀਂ ਬਣਾਈ, ਵੀ ਬਣਾਈ ਤਾਂ ਆਪਾਂ ਹੀ ਆ, ਤੇ ਥੋੜੀ ਮੰਮੀ ਨੇ ਹੈਲਪ ਕਰੀ ਸੀ, ਬਾਕੀ ਮੈਂ ਬਣਾਈ। ਇਹ ਕਿਉਂ ਬਣਾਈ ਹੈ? ਕਿਸ ਖੁਸ਼ੀ ਦੇ ਵੀ ਆਪਾਂ ਹੁਣ ਵੀ ਵੈਸੇ ਕਿਉਂ ਬਣਾਈ ਹੈ ਇਹ? ਤੇ ਅੱਜ ਆਪਣੀ ਆਈ ਹੈ ਭੂਆ, ਠੀਕ ਹੈ, ਛੋਟੀ ਭੂਆ ਆਈ ਹੈ ਅੱਜ ਗੁਰੂ ਸਾਹਿਬ ਤੋਂ। ਤੇ ਅੱਜ ਆਪਾਂ ਭੂਆ ਦੇ ਖਾਤਰ ਤੇ ਨੂਰ ਦੇ ਖਾਤਰ, ਨੂਰਪ੍ਰੀਤ ਨਾਲ ਹੈ, ਤੇ ਆਪਾਂ ਬਣਾਈ ਅੱਜ ਮੈਗੀ ਭੂਆ ਦੇ ਖਾਤਰ।
ਲੈ ਬਈ ਆਪਾਂ ਕਰ ਲਿਆ ਪਲੇਟਾਂ ਤਿਆਰ ਭੂਆ ਖਾਤਰ, ਹੁਣ ਆਪਾਂ ਟੇਸਟ ਕਰਾਉਣੇ ਆ, ਦਿੰਨੇ ਆਪਾਂ ਭੂਆ ਤੇ ਨੂਰ ਨੂੰ।
ਲੈ ਭੂਆ, ਚੱਕੋ।
ਲਾ ਇਹਨਾਂ, ਇੱਧਰ ਆ ਜਾ ਪੁੱਤ,
ਹਾਂ,
ਖਾਲਾ ਪੁੱਤ।
ਇੱਧਰ ਆ ਜਾ ਨੂਰ ਵੀਰ।
ਭੂਆ ਕਹੂਗੀ ਛੋਲੀਆ ਕੱਢਣ ਲਾਤਾ।
ਹਾਏ,
ਮੈਂ ਭੂਆ ਕਹੂਗੀ ਛੋਲੀਆ ਕੱਢਣ ਲਾਤਾ।
ਕੋਈ ਨੀ, ਫੇਰ ਕੀ ਹੋ ਗਿਆ? ਛੋਲੇ ਕੱਢਣਾ ਤੂੰ।
ਹੋਰ ਠੀਕ ਆ ਭੂਆ? ਵਧੀਆ।
ਹਾਂ, ਵਧੀਆ ਪੁੱਤ। ਅਸੀਂ ਆਏ ਦਾਦੀ ਨਾਲ, ਦਾਦੀ ਜੀ ਨਾਲ।
ਅੱਜ ਆਪਾਂ ਹੁਣ ਸਿੱਧੂ ਨੂੰ ਉਹ ਤੇ ਆਪਾਂ ਬੈਠੇ ਆਹ ਝਾੜ ਦੇ ਦੁਬਾਰੇ ਬੋਲ। ਆਪਾਂ ਭੂਆ ਨੂੰ ਤੇ ਨੂਰ ਨੂੰ ਚਾਹ ਪਾਣੀ ਖਵਾਤਾ। ਨੂਰ, ਕਿਵੇਂ ਲੱਗਿਆ ਚਾਹ ਪਾਣੀ?
ਵਧੀਆ।
ਤੇ ਮੈਗੀ ਕਿੱਦਾਂ ਲੱਗੀ ਆ ਤੈਨੂੰ?
ਵਧੀਆ।
ਭੂਆ, ਕਿੱਦਾਂ ਲੱਗੀ ਮੈਗੀ?
ਬਹੁਤ ਵਧੀਆ।
ਠੀਕ ਆ। ਤੇ ਹੋਰ ਵੀ ਨਾਂ ਨੂੰ ਦੱਸ ਦੇ ਫਿਰ ਤੇਰਾ, ਦੱਸ ਦੇ ਕਿ ਵੀਡੀਓ 'ਚ ਆਪਾਂ।
ਹਾਂ, ਦੱਸ।
ਵੀਰੇ।
ਹਾਂ, ਨਾਂ ਦੱਸ ਦੇ ਤੇਰਾ।
ਨੂਰਵੀ ਤੌਰ।
ਹੈਂ?
ਕੌਰ ਨਾ ਕਿਆ ਕਰ,
ਨੂਰਵੀ ਤੌਰ।
ਹਾਂ, ਨ ਨੂਰ ਕਹਿ ਦੇ ਕਿ ਇਕੱਲਾ ਨੂਰ?
ਸਿੱਧਾ ਨੂਰ ਵੀਰ।
ਨਹੀਂ, ਨੂਰਵੀ ਤੌਰ।
ਹਾਂ, ਨੂਰ ਆਖਿਆ ਕਰਾਂਗੇ ਇਸ ਤਾਂ
ਨਹੀਂ।
ਨੂਰ ਆਖਦੇ।
ਹੈ ਕਿ ਨੂਰਪ੍ਰੀਤ ਕੌਰ?
ਹਾਂ, ਨਹੀਂ, ਪ੍ਰੀਤ ਨਹੀਂ, ਸਿੱਧਾ ਹੀ ਨੂਰ
ਨੂਰਪ੍ਰੀਤ ਹੀ ਤੌਰ
ਹਾਂ
ਵੀਰ ਹੈ।
ਬੋਲ ਦੋ।
ਹਾਂ, ਚੱਲ ਨੂਰਪ੍ਰੀਤ ਕੌਰ।
ਹਮ,
ਤੇ ਦੋਸਤ ਕਿਹੜੇ ਕਿਹੜੇ ਬਣ ਗਏ ਫਿਰ ਇੱਥੇ?
ਅਹ ਸਿੱਧੂ।
ਹਾਂ।
ਸਿੱਧੂ।
ਰੱਜੂ।
ਤੇ ਇੱਕ ਰੱਜੋ ਬਣ ਗਈ, ਹੋਰ?
ਰੱਜੂ। ਇੱਕ ਰਮਨ।
ਅੱਛਾ। ਤੇ ਇੱਥੇ ਵੀ ਹੁਣ ਤੂੰ ਐਂ ਦੱਸ ਦੇ ਨਾਲੇ ਵੀ ਹੈਂ, ਤੇ ਰਿਸ਼ਤੇਦਾਰੀ ਦੱਸ ਦੇ ਵੀ ਆਪਣੀ ਕਾਹਦੀ ਆ ਰਿਸ਼ਤੇਦਾਰੀ, ਦੱਸ ਦੇ ਨਾਲੇ ਵੀ ਕਿਵੇਂ।
ਮੇਰੇ ਵੀਰੇ ਬਣ ਗਏ। ਇੱਕ ਮੇਰੇ ਰਿਸ਼ਤੇਦਾਰੀ ਡੈਡੀ ਦੀ।
ਰਿਸ਼ਤੇਦਾਰੀ ਮੇਰੇ ਡੈਡੀ ਦੇ ਨਾਂ ਤੇ।
ਠੀਕ ਆ। ਤੇ ਹੁਣ ਤੂੰ ਪਹਿਲੀ ਵਾਰ ਆਈ ਹੈ ਇੱਥੇ?
ਹਾਂ।
ਇੱਥੇ ਹੈ?
ਹਾਂ।
ਅੱਛਾ।
ਹਾਂ, ਦਾਦੀ ਨਾਲ ਆਈ ਹਾਂ ਪਹਿਲੀ ਵਾਰ।
ਠੀਕ ਆ।
ਦਾਦੀ ਨਾਲ ਆਈ ਹਾਂ ਪਹਿਲੀ ਵਾਰ।
ਠੀਕ ਆ। ਤੇ ਸਕੂਲ ਜਾਂਦੇ ਹੋ, ਜਾਂਦੀ ਹੁੰਦੀ ਸਕੂਲ? ਕਿਹੜੀ ਕਲਾਸ 'ਚ ਹੋ ਗਈ?
ਹਾਂ। ਫੋਰਥ।
ਠੀਕ ਹੈ। ਤੇ ਛੁੱਟੀਆਂ ਮਿਲੀਆਂ ਹੋਈਆਂ ਤੈਨੂੰ?
ਹਾਂ।
ਅੱਛਾ, ਠੀਕ। ਤੇ ਵਧੀਆ ਲੱਗਿਆ ਇੱਥੋਂ ਦਾ?
ਹਾਂ, ਵਧੀਆ।
ਵਧੀਆ ਲੱਗਿਆ ਮਾਹੌਲ,
ਕਿਵੇਂ ਵੀ ਸਾਰਾ?
ਹਾਂ, ਵਧੀਆ।
ਵਧੀਆ ਲੱਗਿਆ ਇੱਥੇ।
ਅੱਛਾ, ਠੀਕ ਆ। ਹੁਣ ਦੱਸ ਮੇਰਾ ਨਾਮ।
ਹਮ।
ਨਾਮ ਦੱਸ।
ਹਮ, ਸਿੱਧੂ।
ਗਲਤ ਆ। S U double N Y ਕੀ ਬਣ ਗਿਆ?
S U double N Y.
हाँ, क्या बन गया? तुम मुझे मुझे तुम जानते भी हो भी, मेरे साथ तुम रहते भी हो, है ना?
ਹਮ।
भी जब हम आते हैं, जब जाते हैं हैं वाह, थोड़े सिन्नू सिन्नू नहीं, S U double N Y, S U double N Y क्या बनता है?
ਸਿੰਨੂ। ਸਿੰਨੂ।
क्या बन गया अब?
ਵੇਰੀ ਵੇਰੀ ਸੋਚਦੇ ਮੈਂ ਭੱਜਾਈ।
अब ਹੁਣ ਦੱਸੋ, क्या ਨਾਮ ਹੈ?
ਧੁੱਪ ਬਾਰੀ ਹੱਥਾਂ ਤੋਂ ਪਾਣੀ ਹੁੰਦਾ ਮੇਰੇ।
ਹੈ, ਇੱਧਰ ਹੋ ਜਾਓ, ਇੱਧਰ ਹੋ ਜਾਓ। ਹੁਣ ਦੱਸੋ ਵੀ ਕੀ ਨਾਮ ਆਪਣਾ?
ਸੋਡਾ।
ਹਾਂ।
ਸਨੀ।
ਇਹ ਤੋਂ ਬਾਅਦ?
ਇਹ ਤੋਂ ਬਾਅਦ ਸੁਨੂ।
ਹਾਂ, सिन्नू सुन नहीं, ਹੁਣ अब तुम्हारी ना कंप्लेंट है, तुम दादी से पूछ कर आई हो।
हाँ, दादी से पूछते नहीं आए हम।
पूछ कर आई हो भी हमारा नाम क्या है? हमारा जो सनी है वो नाम है।
ते और तुम जो ए बी सी डी सुनाते हो वो सुना दो।
A B C D A B C D E F G H I J K L M N O P Q R S T U V W X Y X।
ऊंची थोड़ा सा loud speaker. नहीं हंसना नहीं है तुमने बीच में। टी से बाद बताओ, टी से, टी से, टी से बाद बताओ, बोली चलो ए बी सी।
T टी ए से
हाँ ਨਹੀਂ, ਹਾਂ ਇਹ ਤੋਂ ਬਾਅਦ।
T B।
ਹੁਣ ਜਿਹੜਾ ਕੁਛ ਦੱਸਣਾ ਦੱਸ ਦੇ ਸਾਰਾ ਕੁਛ, ਓਕੇ ਕੰਮ ਦੱਸ।
ਦੱਸਾਂ?
ਹਾਂ ਦੱਸ ਦੇ।
ਮੇਰਾ ਨਾਮ ਨੂਰਵੀਰ ਹੈ।
ਉੱਚੀ ਥੋੜਾ ਜਿਹਾ ਲਾਊਡ ਸਪੀਕਰ।
ਮੇਰਾ ਨਾਮ ਨੂਰਵੀਰ ਹੈ। ਮੇਰੇ ਪਾਪਾ ਦਾ ਨਾਮ ਜਤਾਰ ਸਿੰਘ ਹੈ।
ਹਾਂ। ਹੈ?
ਜਤਾਰ।
ਹਾਂ।
ਮੇਰੀ ਮੰਮੀ ਦਾ ਨਾਮ ਜਸਪ੍ਰੀਤ।
ਹੂੰ।
ਮੇਰੀ ਭੈਣ ਦਾ ਨਾਮ ਰਾਜਵੀਰ। ਮੇਰੇ ਭਾਈ ਦਾ ਨਾਮ ਦੁਰਮੁਖ। ਤੇ ਮੇਰੀ ਦਾਦੀ ਦਾ ਨਾਮ
ਬਤਾਓ ਬਤਾਓ।
ਮੇਰੇ ਬਾਪੂ ਦਾ ਨਾਮ ਤਲਵੰਤ। ਮੇਰੇ ਬਾਪ ਬੇਬੇ ਦਾ ਨਾਮ
ਦਾਦੀ, ਦਾਦੀ ਦਾ ਨਾਮ ਖਾ ਗਈ ਹੈ। ਇਹ ਦਾਦੀ ਦਾ ਦਾਦੀ ਦਾ ਨਾਮ ਖਾ ਗਈ ਹੈ ਥੋੜਾ ਸਾ, ਭੂਲ ਗਈ ਹੈ ਕਿ ਖਾ ਗਈ ਹੈ ਤੂੰ ਮੈਨੂੰ ਜੇ ਇਹ ਬਈ ਦਾਦੀ ਦਾ ਨਾਮ ਮੈਨੂੰ ਖਾ ਗਈ, ਮਤਲਬ ਭੁੱਖ ਲੱਗੀ ਸੀ ਨਾ ਤੈਨੂੰ, ਭੁੱਖ ਲੱਗੀ ਸੀ ਖਾ ਗਈ, ਦਾਦੀ ਦਾ ਨਾਮ ਖਾ ਗਈ।
ਬੋਤਲ ਵਾਲੀ ਨਾ ਭੁੱਲ ਗਈ। ਦਾਦੀ ਦਾ ਨਾਮ
ਹਜੇ ਵੀ ਥੋੜਾ ਜਿਹਾ ਯਾਦ ਕਰ ਰਹੀ ਹੈ, ਯਾਦ ਕਰ ਰਹੀ ਹੈ।
ਹਾਂ।
ਤੁਮ ਵੀ ਹਿੰਦੀ 'ਚ ਗੱਲ ਕਰਾਂਗੇ ਪੰਜਾਬੀ 'ਚ?
ਹਿੰਦੀ ਚੋਂ।
ਤੈਨੂੰ ਹਿੰਦੀ ਵਧੀਆ ਲੱਗਦੀ ਹੈ?
हाँ।
हिंदी आपको अच्छी लगती है बोलनी भी और सुननी भी?
हाँ। हाँ।
पंजाबी आती नहीं है?
पंजाबी हमारे तो लदा ही नहीं है, हमारे तो पांचवीं में लदाएंगे।
अ, पंजाबी है?
हाँ।
अच्छा, तो मैं भी हिंदी।
आप तो लदा दी पंजाबी।
मुझे आती है, हिंदी भी आती है, पंजाबी भी आती है।
पंजाबी बोलदा।
ਪੰਜਾਬੀ ਤਾਂ ਮੈਂ ਬੋਲਦਾ ਹੁੰਦਾ ਵੀ ਮੈਨੂੰ ਆਉਂਦੀ ਹੈ ਤੇ।
पंजाबी बोलना।
ਹਾਂ ਪੰਜਾਬੀ 'ਚ ਕੀ ਬੋਲਣਾ? ਪੰਜਾਬੀ 'ਚ ਕੋਈ ਗਾਣਾ ਸੁਣਾ ਦਿਓ।
हाँ, सुनाओ।
ਸੁਣਾ ਦੇ।
तू सुनाओ।
हमें तो आता ही है, हमें तो बहुत आते हैं ਗਾਣੇ।
मुझे
ਇੱਧਰ ਕੰਮ ਹੋਰ ਹੋ ਗਿਆ। ਨੂਰ ਮੈਨੂੰ ਪਤਾ ਕੀ ਕਹਿੰਦੀ, ਕਹਿੰਦੀ ਕਹਿੰਦੀ ਤੂੰ ਮੈਨੂੰ ਬਾਈ ਐਂ ਪੁੱਛ, ਕਹਿੰਦੀ ਵੀ ਵੀ ਮੈਂ ਰੋਟੀ ਕਿਵੇਂ ਖਾਂਦੀ ਆ, ਪਾਣੀ ਕਿਹੜਾ ਪੀਂਦੀ ਆ। ਇਹ ਦੇਖੋ ਇਹੋ ਜਿਹੇ ਸਵਾਲ, ਹੁਣ ਇਹੋ ਜਿਹੇ ਆਪਾਂ ਸਵਾਲ ਇੱਥੇ ਪੁੱਛ ਨਹੀਂ ਸਕਦੇ ਨਾ। ਇਹ ਆਪਣਾ ਜਿਹੜਾ ਚੈਨਲ ਫਿਰ ਇਹ ਫਿਰ ਬਹੁਤ ਉਹ ਹਿੱਟ ਕਰ ਜਾਣਾ ਫਿਰ ਜੇ ਇਹ ਸਵਾਲ ਪੁੱਛਣ ਲੱਗ ਗਏ ਆਪਾਂ। ਅਤੇ ਹੁਣ ਆਪਾਂ ਹੋਰ ਕੁਛ ਪੁੱਛਦੇ ਹਾਂ ਵੀ ਖੇਡਾਂ ਖੂਡਾਂ ਬਾਰੇ ਦੱਸੋ, ਖੇਡਾਂ ਬਾਰੇ।
ਖੇਡਾਂ।
ਹੂੰ।
ਖੇਡਾਂ ਤੇ ਮੈਂ
ਖੇਡਾਂ ਬਾਰੇ ਤੁਸੀਂ ਖੇਡਦੇ ਹੋ ਕਿ ਕਿਵੇਂ?
ਖੇਲਦੇ ਬਹੁਤ ਹੀ।
ਅੱਛਾ, ਕੀ ਕੁਛ ਖੇਡ
ਡਰ बोलती सो रहा हूँ।
ਹੂੰ ਕੀ ਕੁਛ ਖੇਡਦੇ ਹੋ?
ਹੱਸਦੀ ਬਾਰਾਂ ਤੇ ਮੈਂ ਕਬੱਡੀ।
ਹੂੰ।
ਕਬੱਡੀ ਤਾਂ ਮੁੰਡਿਆਂ ਦੀ ਚੱਲਣੀ ਆ।
ਵਾਹ ਜੀ ਤੁਹਾਡੇ, ਵਾਹ ਜੀ। ਕਹਿੰਦੇ ਕਬੱਡੀ ਵੀ ਵੀ ਕਬੱਡੀ ਨੂਰ ਖੇਡਦੀ ਹੈ, ਕਬੱਡੀ ਖੇਡਦੀ ਹੈ ਨੂਰ। ਗੁਰੂਸਰ 'ਚ ਖੇਡ ਦਿੰਦੀ ਹੈ ਕਬੱਡੀ ਕਿ ਹੋਰ ਕੋਈ ਪਿੰਡ 'ਚ ਜਾਣਾ ਹੁੰਦਾ?
ਨਹੀਂ।
ਠੀਕ ਹੈ, ਚੱਲ ਤੂੰ ਮੈਨੂੰ ਐਂ ਦੱਸ ਹੁਣ ਉਹਦੇ ਬਾਰੇ ਦੱਸ, ਉਹਨਾਂ ਨੂੰ ਜਾਣਦੀ ਆ ਤੂੰ?
ਤਿੰਨਾਂ ਨੂੰ।
ਨਿਸ਼ਾਨ ਵਾਲਿਆਂ ਨੂੰ?
ਹਾਂ।
ਇਹ ਬੰਦੇ DON TEAM ਦੇ ਬੰਦੇ ਆ।
ਹਾਂ।
ਡਾਊਨ ਇਹ ਕੀ ਉਹਨੂੰ ਕਿਵੇਂ ਜੇ ਲੱਗਦਾ ਤੈਨੂੰ, ਕਿਵੇਂ ਉਹਦੇ ਸਾਰਾ ਕੁਝ ਦੱਸ ਨਿਸ਼ਾਨ ਬਾਰੇ।
ਬਾਲੇ ਦੰਦੇ ਆ।
ਹੈਂ?
ਬਾਲੇ ਦੰਦੇ ਆ।
ਗੰਦੇ ਆ। ਆਹ ਦੇਖ ਭਾਈ, ਇਹ ਨਿਸ਼ਾਨ ਦੇਖ ਰਿਹਾ ਆਪਣੀ ਵੀਡੀਓ ਤਾਂ ਉਹ ਬਹੁਤ ਗੰਦੇ ਨੇ। ਹੋਰ ਕੋਈ ਦੱਸੋ।
ਹੋਰ।
ਹਾਂ, ਨਿਸ਼ਾਨ ਦੀਪੂ ਬਾਰੇ, ਦੀਪੂ ਬਾਰੇ।
ਦੀਪੂ ਵੀ ਬਹੁਤ ਹੀ ਦੰਦਾ, ਉਹਦਾ ਭਰਾ ਇੱਥੋਂ ਦਾ
ਨਹੀਂ, ਕਾਹ ਤੋਂ ਗੰਦੇ ਲੱਗਦੇ ਤੈਨੂੰ ਉਹ ਦੋਨੇ? ਕਾਹ ਕਿਉਂ ਗੰਦੇ ਲੱਗਦੇ ਆ?
ਹੈ ਹੀ ਐ ਜੇ।
ਅੱਛਾ, ਤੇਰੇ ਨਾਲ ਖੇਡਦੇ ਨਹੀਂ ਹੁੰਦੇ ਕਿ ਖੇਡਦੇ ਨਹੀਂ ਹੁੰਦੇ ਤੇਰੇ ਨਾਲ? ਹਾਂ।
ਮੈਂ ਤੁੜੀਆਂ ਨਾ ਥੇਲੂ, ਮੈਂ ਮੁੰਡਾ ਨਾ ਥੋੜਾ ਥੇਲੂ।
ਹੈਂ? ਕਿਵੇਂ?
ਮੈਂ ਤੁੜੀਆਂ ਨਾ ਥੇਲੂ ਵੀ। ਮੈਂ ਮੁੰਡੇ ਨਾਲ ਥੋੜਾ ਥੇਲੂ ਵੀ।
ਅੱਛਾ, ਠੀਕ ਹੈ, ਵੀ ਉਹਨਾਂ ਅੱਛਾ, ਵੀ ਉਹ ਉਹਨਾਂ ਨਾਲ ਖੇਡਦੀ ਨਹੀਂ ਤੂੰ?
ਹਾਂ ਹਾਂ।
ਠੀਕ ਆ।
ਤੇ
ਹੁਣ ਆਪਾਂ Noor ਨੂੰ ਇੱਧਰ ਉਹ ਕਰ ਰਹੇ ਹਾਂ। Noor ਕਹਿੰਦੀ ਮੇਰੀਆਂ ਫੋਟੋਆਂ ਖਿੱਚਦੇ। ਆਪਾਂ ਫੋਟੋ ਕਲਿੱਕ ਕਰ, ਹੋ ਗਈਆਂ ਫੋਟੋਆਂ ਕਲਿੱਕ ਤੁਹਾਡੀਆਂ?
ਹੂੰ।
ਕਿਵੇਂ ਹੋਈਆਂ ਫੋਟੋਆਂ?
ਵਧੀਆ।
ਠੀਕ ਆ। ਕਿੱਦਾਂ ਦਾ ਲੱਗ ਰਿਹਾ ਇੱਧਰ ਖੁੱਲ੍ਹੀ ਹਵਾ 'ਚ?
ਵਧੀਆ।
ਅੱਛਾ, ਠੀਕ ਹੈ।
ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੀ ਵੀਡੀਓ ਬਹੁਤ ਘੈਂਟ ਹੋ ਅੱਜ ਦੀ ਵੀਡੀਓ ਤੇ ਤੁਹਾਡਾ ਸਵਾਗਤ ਹੈ, ਬਹੁਤ ਘੈਂਟ ਹੋ ਰਹੀ ਹੈ।
ਹੁਣ ਆਪਾਂ Noor ਨੂੰ ਸਾਰਾ ਖੇਤ ਜਿਹਾ ਘੁਮਾਈ ਜਾਂਦੇ ਹੈਗੇ। Noor, ਕਿੱਦਾਂ ਲੱਗ ਰਿਹਾ ਖੇਤ 'ਚ ਆ ਕੇ?
ਵਧੀਆ।
ਹੈਂ?
ਵਧੀਆ।
ਥੋੜ੍ਹਾ ਜਿਹਾ ਉੱਚੀ ਦੇਣ ਬੋਲਿਆ ਕਰ ਆਪਾਂ।
ਵਧੀਆ।
Noor ਦੇ ਆਪਾਂ ਇੱਧਰ ਫੁੱਲ ਵੀ ਲਾਤੇ। Noor ਕਹਿੰਦੀ ਮੈਨੂੰ ਬਹੁਤ ਸੋਹਣੇ ਲੱਗੇ ਫੁੱਲ। ਕਿੱਦਾਂ ਲੱਗ ਰਹੇ ਆ?
ਵਧੀਆ।
ਠੀਕ ਹੈ। ਆਪਾਂ ਫੁੱਲਾਂ 'ਚ Noor ਨੂੰ ਘੁਮਾਤਾ ਆਇਆ। ਆਪਾਂ ਹੁਣ ਉੱਧਰ ਚੱਲ, ਸਿੱਧਾ ਚੱਲ ਹੁਣ। ਉਹ ਤੈਨੂੰ ਬੰਦਾ ਦਿਖਾ ਦੇਗੇ, ਇੱਕ ਬੰਦਾ ਦਿਖਾ ਦੇਗੇ। Noor ਕਹੂਗੀ ਮੈਨੂੰ ਕਿੱਧਰ ਖੇਤਾਂ 'ਚ ਵਾੜਤਾ। Noor ਕਹਿੰਦੀ ਤਾਂ ਹੋਊਗੀ ਵੀ ਬਾਈ ਤਾਂ ਕਿੱਧਰ ਮੈਨੂੰ ਖੇਤਾਂ 'ਚ ਵਾੜੀ ਫਿਰਦਾ, ਵੀ ਵੀ ਕੋਈ ਮੈਨੂੰ ਹੋਰ ਕਿੱਧਰ ਸ਼ਹਿਰ ਸ਼ੂਰ 'ਚ ਲੈ ਕੇ ਨਹੀਂ ਆਉਂਦਾ ਬਾਈ, ਹਨਾ Noor? ਕਿ ਕਿਵੇਂ ਵੀ ਲੈ ਕੇ ਜਾਣਾ ਪਊ ਤੈਨੂੰ?
ਹਾਂ। ਹਾਂ।
ਚੱਲ ਲੈ ਜਾਂਗੇ ਤੈਨੂੰ। ਤੇ ਉਹ ਇੱਧਰ ਠੀਕ ਆ ਬੰਦਾ?
ਆ ਕੀ ਆ?
ਬੰਦਾ ਠੀਕ ਆ ਇਹ?
ਡਰ ਲੱਗਦਾ।
ਡਰ ਲੱਗਦਾ Noor ਭਾਈ ਇਹ ਬੰਦੇ ਤੋਂ ਡਰਦੀ ਆ।
ਹਾਂ। ਮੈਂ ਡੈਡੀ ਗਈ ਪਹਿਲਾਂ, ਮੈਂ ਕਿਹਾ ਉਹ ਪਤਾ ਨਹੀਂ ਤੇ ਦੀ ਉਹ ਲਾ ਦੀ ਆ ਤੇ ਤੀ ਨਾ ਉਹਨਾਂ ਦੀ ਤਾਂ ਉਹ ਲਾ ਦੀ।
ਹੈਂ? ਕੀ ਕੀ ਲੱਗਦੀ ਆ?
ਕਿਵੇਂ ਤੀ ਕਹਿੰਦੇ ਹੁੰਦੇ ਆ?
ਭੂਤ ਲੱਗਦੀ ਆ ਤੈਨੂੰ ਭੂਤ?
ਹਾਂ ਹਾਂ।
ਅੱਛਾ, ਠੀਕ ਆ। Noor ਨੂੰ ਭਾਈ ਇਹ ਸੱਚੋਂ ਭੂਤ ਲੱਗਦਾ, ਡਰ ਲੱਗਿਆ। ਹਟ ਜਾ, ਫੋਟੋ ਕਰਾ ਦੇਗੇ ਤੇਰੀ, ਇੱਕ ਮਿੰਟ ਹਟ ਜਾ।
ਇਹਦੇ ਨਾਲ ਫੋਟੋ।
क्या है?
ये वाला।
ये तो ये छोड़ गई है। ये छोड़, ये नहीं है छोड़ गई, तो वैसी है।
ये भी वैसे उधर आया।
हाँ, ये तो वैसी बूटा है।
सुंदर है।
हाँ, सुंदर है, सुंदर है। क्या सुंदर है? फू, फूल।
हाँ।
ठीक है। वो ऐ कर, ऐ कर, वो जो ये खट्टा फूल है ना, है वे जो दूसरे कान पर लगा ले, जो जो खट्टा फूल है तोड़ ले।
इसमें मधुमक्खी है। ये री। ये इसमें मधुमक्खी है।
नहीं, कुछ नहीं है।
इसमें लदा पड़ा।
ਹਾਂ, ਇੱਧਰ ਲੱਗਿਆ ਹੋਇਆ, ਇੱਧਰ ਕਰ ਲੈ। ਇੱਕ ਤਾਂ ਨਾ ਮੈਨੂੰ ਹਿੰਦੀ 'ਚ ਬੋਲਣਾ ਪੈਂਦਾ ਵੀ ਤੁਹਾਨੂੰ ਹਿੰਦੀ ਵੀ ਥੋੜ੍ਹਾ ਜਿਹਾ ਸਮਝ ਆ ਜੇ, ਹੈ ਨਾ? ਪੰਜਾਬੀ ਤੈਨੂੰ ਜਮਾਂ ਨਹੀਂ ਹੈ ਵੀ ਸਮਝ ਇੱਥੇ ਤੋਂ ਆਤੀ ਹੈ तुम्हें ਸਮਝ?
ਦਿਖਾ ਦੇ, ਥੱਲੇ ਕਰ ਲਾ ਹੱਥ।
ਦੋ ਥਰਡ ਤੋਂ ਮੈਂ ਸੂਈ ਨਾਲ ਲਾਉਣੀ ਆ।
ਸੂਈ ਨਾਲ ਲੋੜ ਹੀ ਨਹੀਂ, ਉਹੀ ਸੈੱਟ ਉਹ ਕਰ ਲੈ। ਨਹੀਂ ਹੁਣ ਐਂ ਕਰ Noor, ਐਂ ਕਰ, ਤੂੰ ਹੁਣ ਮੇਰੇ ਕੋਲ ਪੈਂਦੀ ਨਹੀਂ?
ਤੇ
ਮੇਰੇ ਕੋਲ ਪੈਂਦੀ ਨੀ ਤੂੰ? ਕਿਉਂ ਪੈ
ਦਾਦੀ
ਕਿੱਥੇ ਲਾਏ ਘੰਟੇ?
ਜਾ ਹੁਣ। ਕੀ ਕੀ ਦੇਖਣਾ?
ਹੋਰੀ
ਅੱਛਾ ਘੰਟੀਆਂ, ਇਹ ਘੰਟੀਆਂ ਦਾ ਮੈਂ ਦੱਸਿਆ ਸੀਗਾ, ਮੈਂ ਮੈਂ ਭਾਪੇ ਨੇ ਬਣਾਈਆਂ ਹੋਈਆਂ ਬਹੁਤ ਭੂਆ ਤਾਂ।
ਉਹਦੇ ਵਿੱਚ ਬੋਤਲ 'ਚ ਹੈ।
ਹਾਂ, ਉਹ ਬੋਤਲਾਂ ਆਈਆਂ ਲਾ ਕੇ ਤੇ ਉਹ ਫਿਰ ਵੀ ਰੋਜ਼ ਰਾਹ 'ਚ ਨਹੀਂ ਆਉਂਦੇ ਜਾਂ ਜਾਨਵਰ ਨਹੀਂ।
ਹਾਂ, ਰਾਤ ਨੂੰ ਇੱਥੇ ਇੱਥੇ ਨਹੀਂ ਵੀ ਇਹਦੇ ਵਿੱਚ ਬੋਤਲ ਦੇ ਵਿੱਚ ਘੰਟੀ ਹੈ।
ਹਾਂ ਹਾਂ, ਘੰਟੀਆਂ ਨਹੀਂ, ਬੋਤਲ ਨਹੀਂ, ਘੰਟੀ।
ਹੂੰ
ਬੋਤਲ ਦੇ ਨਾਲ ਇੱਕ ਇੱਕ ਕਿੱਲੀ ਆ, ਠੀਕ ਆ, ਕਿੱਲ ਜਿਹਾ, ਤੇ ਉਹਦੇ ਨਾਲ ਇੱਕ ਥੱਲੇ ਉਹ ਕਾਗਜ਼ ਆ, ਜਦੋਂ ਕਾਗਜ਼ ਹਵਾ ਨਾਲ ਹਿੱਲਦਾ ਤੇ ਉਹ ਫਿਰ ਉਹ ਟਨ ਟਨ ਜੀ।
ਹੂੰ ਹੂੰ ਉਹ ਕਾਗਜ਼ ਉਹਦੇ ਉਹ ਬੋਤਲ ਤੇ ਵੱਜੀ ਜਾਂਦਾ।
ਹਾਂ, ਬੋਤਲ ਫਿਰ ਉਹ ਫਿਰ ਕ- ਉਹ ਘੰਟੇ ਉਹ ਜਿਹੜਾ ਕਿੱਲੇ ਆ ਉਹ ਵੀ ਫਿਰ ਹਿੱਲਦਾ ਫਿਰ।
ਹੂੰ ਅੱਛਾ, ਬੋਤਲ 'ਚ ਹੈ ਤਾਂਹੀਓ ਫਿਰ।
ਹਾਂ ਹਾਂ ਹਾਂ। ਹੁਣ ਠੰਡੀ ਹਵਾ ਚੱਲ ਪਈ।
ਬਾਹਲੀ ਚੱਲ ਪਈ ਬੱਦਲਵਾਈ
ਹੂੰ, ਠੰਡੀ ਪੂਰੀ ਹਵਾ।
ਬਾਹਲੀ ਠੰਡੀ ਹਵਾ।
ਹੂੰ, ਪੂਰੀ ਹੋ ਵਿੱਚ ਠੰਡ ਹੋ ਗਈ।
ਬੱਦਲਵਾਈ ਹੋ ਗਈ।
ਆ ਤਾਂ ਮੈਂ ਨਾ ਚਾਚੇ ਨੂੰ ਜਾਣਾ ਹੀ ਨਇਆ ਸੂਟ ਪਾ ਲੂ,
ਇੱਥੇ ਸੂਰ ਆ ਗਿਆ ਸੀ ਭੂਆ।
ਇੱਥੇ
ਵਧੀਆ ਪੁਰਾਣਾ
ਹਾਂ, ਸੂਰ
ਫੇਰ
ਕੀ ਆ ਰਿਹਾ ਸੀ?
ਮਾਰ ਸੂਰ
ਸੂਰ। ਹਾਂ
ਹਾਂ
ਹਲਕਾ ਸੂਰ ਆ ਗਿਆ ਸੀਗਾ
ਹਾਂ,
ਹਾਂ,
ਤੇ ਇੱਥੋਂ ਆ ਜਿਹੜਾ ਆਪਣੇ ਘਰ ਕੋਲ ਦੀ ਗਿਆ ਜਮਾਂ।
ਘਰ ਕੋਲ ਦੇ ਗਿਆ ਰਾਤ ਨੂੰ
ਹਾਂ ਹਾਂ, ਨਹੀਂ ਨਹੀਂ, ਆਥਣੇ ਜੇ ਸਾਰੇ ਇਕੱਠੇ ਹੋ ਗਏ ਤੇ ਮੁੜ ਕੇ ਭੱਜ ਗਿਆ ਉਹ ਅੱਗੇ ਆ, ਅੱਗੇ ਅਗਲੇ ਪਿੰਡ ਭੱਜ ਗਿਆ।
ਫੇਰ। ਹਾਂ, ਕਿੱਧਰ ਭੱਜਿਆ? ਹਾਂ, ਆਇਆ ਕਿੱਥੋਂ ਸੀ?
ਅਗਲੇ ਪਿੰਡ ਫਿਰ ਆਇਆ ਉਹ ਉੱਥੋਂ ਮੰਡੀਓਂ ਕੰਨੀਓ, ਹਲਕਿਆ ਸੀਗਾ ਸੂਰ।
ਕਿਵੇਂ ਤੀ ਤਰਦਾ ਸਿੱਧਾ
ਪਤਾ ਕਿਵੇਂ ਲੱਗਾ ਵੀ ਹਲਕੇ?
ਹੈਂ ਕੀ?
ਹੋ
ਹਾਂ, ਪਤਾ ਕਿਵੇਂ ਲੱਗਿਆ ਹਲਕੇ ਦਾ?
ਹਲਕੇ ਦਾ ਵੀ ਪਤਾ ਹਲਕਾ ਹੀ ਸੀਗਾ ਬ- ਸਾਰੇ ਉਹ ਬ- ਬੰਦਿਆਂ ਨੂੰ ਬੰਦੇ ਵੀ ਨਹੀਂ ਨਹੀਂ ਉਹ ਪਿੱਛੇ ਨਾ ਮੰਨ ਕੇ ਚੱਲ ਵੀ ਹਲਕ ਵੀ ਵੱਢਦਾ ਹੁੰਦਾ ਸੀ ਲੋਕਾਂ ਨੂੰ
ਮਗਰ ਬੰਦੇ ਆਏ ਸੀ।
ਹਾਂ।
ਉਸ ਵੜਦਾ ਉਹਦਾ ਵੱਢ ਗਿਆ ਸੀ।
ਮੰਡੀ 'ਚ ਤਿੰਨ ਚਾਰ। ਹਾਂ, ਵੱਢ ਗਏ, ਤਿੰਨ ਚਾਰ ਜਵਾਕ ਦਾਖਲ ਵੀ ਹੋ ਗਏ ਸੀਗੇ।
ਹਾਂ,
ਹਾਂ, ਵੱਢ ਗਿਆ ਸੀਗਾ ਸਾਰਿਆਂ ਨੂੰ। ਆਪਾਂ ਵੀਡੀਓ ਵੀ ਬਣਾਈ ਸੀਗੀ।
ਉਹਦੀ ਹਾਂ ਭੱਜੇ ਜਾਂਦੇ ਸੀ।
ਹਾਂ ਹਾਂ, ਤੈਨੂੰ ਦਿਖਾਊਂਗਾ ਮੈਂ, ਖੜ ਜਾ।
ਮੈਨੂੰ ਥਾਈ
ਮੈਂ ਤਾਂ ਭੱਜੇ ਵੀਡੀਓ ਬਣ ਗਈ ਸੀ।
ਹੁਣ ਹੀ ਥਾ ਦੋ
ਇੱਥੋਂ ਬਣਾਈ ਆ ਮੈਂ, ਇੱਥੇ ਮੈਂ ਉੱਥੇ ਖੜਾ ਸੀ ਤੇ ਇੱਥੇ ਬਣਾਈ ਆ ਜਿੱਥੇ ਤੂੰ ਤੁਰੀ ਆਉਣੀ ਆ।
ਇੱਥੇ ਇੱਥੇ ਤੁਰਿਆ ਜਾਵੇ ਇੱਧਰ ਬਾਹਰ ਕਿਸੇ ਘਰੇ ਨਹੀਂ ਵੜਿਆ।
ਇੱਥੋਂ ਐ ਐ ਭੱਜਿਆ ਸਿੱਧਾ। ਹੋਰ।
ਉਹ
ਹੂੰ
ਵੜ ਜਾਂਦਾ ਤਾਂ
ਸਿੱਧਾ ਗਾਹਾਂ ਨੂੰ ਭੱਜ ਗਿਆ।
ਹੈ।
ਕੁੱਤੇ ਹੋਣੇ ਨਹੀਂ ਘਰੇ।
ਹੂੰ,
ਹੂੰ।
ਸੋਦੇ ਤੁੱਤੇ ਨੂੰ ਛੱਡ ਦੂੰ।
ਕੁੱਤੇ ਸੀਗੇ।